ਜਗਦੀਸ਼ ਸਿੰਘ।
ਜਗਦੀਸ਼ ਸਿੰਘ ਜੀ, ਕਿੱਥੇ ਰਹਿੰਦੇ ਹੋ?
ਨਹੀਂ, ਬਸਤੀ ਬਡੂੰਗਰ।
ਇਹ ਮਾਮਲਾ ਕੀ ਹੈ ਜਿਹੜੇ ਜ਼ਖਮੀ ਹੋਏ ਹੋ? ਕਿੰਨੇ ਬੰਦੇ ਜ਼ਖਮੀ ਹੋਏ?
ਸਾਡਾ ਪਰਿਵਾਰ ਚਾਰ ਹੋਏ ਜੀ।
ਕਾਰਨ ਕੀ ਹੈ?
ਕਾਰਨ ਜੀ, ਉਹ ਦਾਰੂ ਪੀਂਦਾ ਸੀ ਬੈਠ ਕੇ, ਮੈਂ ਆਪਣੇ ਦਰਵਾਜ਼ੇ ਨਾਲ ਰੋਟੀ ਖਾ ਰਿਹਾ ਸੀ। ਉਸ ਤੋਂ ਬਾਅਦ ਮੈਂ ਉੱਠਿਆ ਜੀ, ਤਿੰਨੋਂ ਟੱਬਰ ਆ ਗਿਆ, ਮਤਲਬ ਤਿੰਨੋਂ ਭਾਈ ਆ ਗਏ ਜੀ।
ਕੌਣ ਕੌਣ?
ਧਰਮਿੰਦਰ ਜੀ, ਗੋਬਿੰਦ, ਟੀਟੂ।
ਇਹ ਕੀ ਕੰਮ ਕਰਦੇ ਆ ਸਾਰੇ?
ਇੱਕ ਫੌਜੀ ਹੈ ਜੀ, ਇੱਕ ਮੈਡੀ ਲੱਗਾ ਜੀ, ਇੱਕ ਚਾਰ ਟਿੱਕੀ ਦਾ ਕੰਮ ਕਰਦਾ। ਉਹਦੇ ਮਾਂ ਨੂੰ ਦੋ ਪੈਨਸ਼ਨਾਂ ਮਿਲਦੀਆਂ ਨੇ ਜੀ, ਉਹਦੇ ਸਿਰ ਤੋਂ ਉਹ ਮਾਂ ਦੇ ਨਾਲ ਰਹਿੰਦਾ ਉਹ।
ਕੋਈ ਪਾਰਟੀ ਦਾ ਵੀ ਹੈ?
ਪਾਰਟੀਆਂ।
ਕਿਹੜੀ ਪਾਰਟੀ ਤੋਂ?
ਪਹਿਲਾਂ ਅਕਾਲੀ ਦੀ, ਹੁਣ ਆਮ ਆਦਮੀ ਦੀ ਪਾ ਗਿਆ।
ਕੌਣ?
ਗੋਬਿੰਦ ਐਮਸੀ।
ਗੋਬਿੰਦ ਐਮਸੀ।
ਹਾਂ ਜੀ।
ਤੇ ਕਿੱਦਾਂ ਦੀ ਕੀ ਹੱਥ, ਕਿੱਦਾਂ ਦੇ ਵਾਰ, ਹਥਿਆਰਾਂ ਨਾਲ ਵਾਰ ਕੀਤਾ?
10 ਦਾ ਡੰਡਾ ਦੀ, ਗੜਾਸੀ ਦੀ, ਇੱਕ ਲੋਹੇ ਦਾ ਪੈਪ ਦੀ।
ਪੁਲਿਸ ਨੂੰ ਇਤਲਾ ਦਿੱਤੀ ਤੁਸੀਂ?
ਹਾਂ ਜੀ, ਰਿਪੋਰਟ ਦਿਖਾਈ ਆ। ਰਾਤ ਉੱਥੇ ਪੁਲਿਸ ਵਾਲੇ ਵੀ ਆ ਗਏ ਸੀਗੇ।
ਕਿੰਨੇ ਵਜੇ ਦੀ ਗੱਲ ਹੈ ਇਹ?
ਰਾਤ ਨੂੰ ਸਾਢੇ 10 10 ਵਜੇ ਦੀ ਗੱਲ।
ਪਹਿਲਾਂ ਵੀ ਕਦੀ ਇਹ ਤੰਗ ਪਰੇਸ਼ਾਨ ਕੀਤਾ ਸੀ?
ਹਾਂ ਜੀ ਹਾਂ, ਤਿੰਨ ਵਾਰ ਮੇਰੇ ਉੱਪਰ ਸਕੂਟਰੀ ਚੜਾਉਣ ਦੀ ਕੋਸ਼ਿਸ਼ ਕਰੀ ਉਹਨੇ।
ਕਿੰਨੇ?
ਧਰਮਿੰਦਰ ਨੇ ਜੀ।
ਹੁਣ ਕਿੱਦਾਂ ਦੀ ਕਾਰਵਾਈ ਦੀ ਉਹ ਮੰਗ ਕਰਦੇ ਹੋ?
ਆਪਾਂ ਨੂੰ ਤਾਂ ਇਨਸਾਫ ਚਾਹੀਦਾ ਜੀ।
ਜਿਹੜੀ ਲੜਾਈ ਹੋਈ ਕਿ ਵੀਡੀਓ ਵਗੈਰਾ ਹੈਗੀ ਹੈ?
ਹੈਗੀ ਜੀ।
ਹਾਂਜੀ, ਕੱਲ੍ਹ ਨਾ ਸਾਡੇ ਕੋਲੇ ਰਜਿੰਦਰਾ ਹਸਪਤਾਲ ਤੋਂ ਇਤਲਾਹ ਆਈ ਸੀ ਕਿ ਦੋ ਪਾਰਟੀਆਂ ਇੱਥੇ ਐਡਮਿਟ ਹੋਈਆਂ ਨੇ, ਜਿਹਦੇ ਵਿੱਚ ਇੱਕ ਧਰਮਿੰਦਰ ਸਿੰਘ ਵਾਸੀ ਬਡੂੰਗਰ ਤੇ ਦੂਜੇ ਪਾਸੇ ਜਗਦੀਸ਼ ਸਿੰਘ ਪੁੱਤਰ ਗੁਰਨਾਮ ਸਿੰਘ, ਇਹਨਾਂ ਦੇ ਤਿੰਨ ਚਾਰ ਲੜਕੇ ਹੋਰ ਜਿਹੜੇ ਸੱਟਾਂ ਲੱਗਣ ਕਰਕੇ ਦਾਖਲ ਹੋਏ ਸੀ। ਜਿਹਨਾਂ ਵਿੱਚ ਅਸੀਂ ਇਹਨਾਂ ਦੇ ਬਿਆਨ, ਦੋਨਾਂ ਦੇ ਬਿਆਨ ਹਾਸਲ ਕੀਤੇ ਗਏ ਨੇ ਤੇ ਬਿਆਨ ਹਾਸਲ ਕੇ ਨਾ ਬਿਆਨ ਇਹਨਾਂ ਦਾ ਪੜਤਾਲ 'ਚ ਰੱਖਿਆ ਹੋਇਆ, ਕਿਉਂਕਿ ਦੋਨਾਂ ਧਿਰਾਂ ਇੱਕ ਦੂਜੇ ਤੇ ਬਲੇਮ ਕਰ ਰਹੇ ਨੇ, ਦੋਨੇ ਗਵਾਹ ਹੋਏ, ਦੋਨੇ ਪਾਸੇ ਗੁਆਂਢੀ ਨੇ ਇਹ, ਕੋਈ ਕੋਈ ਆਪਣੇ ਬਲੇਮ ਕਰ ਰਹੇ ਨੇ ਦੋਨੇ ਇੱਕ ਦੂਜੇ ਨੂੰ।
ਸਰ, ਕੁਝ ਔਰਤਾਂ ਵੀ ਜ਼ਖਮੀ ਹੋਈਆਂ ਨੇ ਇਹਦੇ ਵਿੱਚ?
ਹਾਂਜੀ, ਕੋਈ ਇੱਕ ਇੱਕ ਲੇਡੀ ਦੇ ਵੀ ਸੱਟ ਲੱਗੀ ਹੈ।
ਤੇ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ
ਅਸੀਂ ਉਹਨਾਂ ਦੀ ਅੱਜ ਪੜਤਾਲ ਕਰਨ ਤੋਂ ਬਾਅਦ ਜਿਹੜੀ ਕਾਰਵਾਈ, ਜਿਹੜੀ ਬਣਦੀ ਧਾਰਾਵਾਂ ਤਹਿਤ ਜਿਹੜੀ ਵੀ ਜਿੱਦਾਂ ਦੀ ਵੀ ਕਾਰਵਾਈ ਹੋਊਗੀ, ਉਹ ਅਮਲ ਵਿੱਚ ਲਿਆਂਦੀ ਜਾਊ।
ਹੈ? ਫੈਮਿਲੀ ਨੇ ਜਾਂ ਆਂਢੀ ਗੁਆਂਢੀ ਕੋਈ ਜਿੰਨਾਂ ਦੇ ਝਗੜਾ?
ਇਹ ਆਪਸ 'ਚ ਆਂਢੀ ਗੁਆਂਢੀ ਨੇ।